ਇਸ ਦਾ ਨਾਂ ਜ਼ੂਮੀ ਹੈ ਜੀ ਤੇ ਇਹਦਾ ਬੈਲਾ ਹੈ।
ਹਾਂ ਜ਼ੂਮੀ ਤੇ ਬੈਲਾ।
ਹਾਂ, ਜ਼ੂਮੀ ਤੇ ਬੈਲਾ, ਇਹ ਪੋਲੈਂਡ ਤੋਂ ਆਏ ਨੇ, ਆਇਰਿਸ਼ ਸੈਟਰਸ ਨੇ ਸਾਡੇ।
ਹੂੰ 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 ਹੂੰ
ਤੇ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਜਿਹੜੇ ਜਾਨਵਰ ਦੀ ਜਿਹੜੀ ਬਰੀਡ ਹੈ ਉਸੇ ਨਾਲ ਕਵਾਂਗੇ ਨਾ।
ਹੂੰ ਹੂੰ
ਹੁਣ ਅਸੀਂ ਇਨਸਾਨ ਆ, ਸਾਨੂੰ ਇਨਸਾਨ ਹੀ ਕਵਾਂਗੇ ਜਿੰਨਾ ਮਰਜ਼ੀ you know ਕੁੱਤੇ ਨੂੰ ਕੁੱਤਾ ਕਹਿਣਾ ਤਾਂ ਕੋਈ ਮਾੜੀ ਗੱਲ ਨਹੀਂ ਹੈ, ਪਰ ਹਾਂ, ਉਹਨਾਂ ਦੀ ਰਿਸ- ਉਹਨਾਂ ਦੀ ਬਣਦੀ ਜਗ੍ਹਾ, ਉਹਨਾਂ ਨੂੰ ਪਿਆਰ ਦੇਣਾ, ਉਹਨਾਂ ਦਾ ਧਿਆਨ ਰੱਖਣਾ।
<laughs> ਹਾਂ, ਹੂੰ।
ਜੇ ਤੁਸੀਂ ਜਾਨਵਰ ਘਰ ਰੱਖਿਆ, ਉਹ ਅੱਡ ਚੀਜ਼ ਹੈ।
ਕਹਿੰਦੇ ਬੱਚਿਆਂ ਵਾਂਗੂ ਹੋ ਜਾਂਦੇ ਆ, ਜਿਵੇਂ ਬੱਚਿਆਂ ਵਾਂਗੂ।
ਹਾਂ, ਨਹੀਂ ਨਹੀਂ, ਬਿਲਕੁਲ ਬੱਚਿਆਂ ਵਾਂਗੂ ਹੈ।
ਹਾਂ।
ਇਹਦੇ 'ਚ ਤਾਂ ਕੋਈ, ਉਹੀ ਮੈਂ ਕਹਿ ਰਹੀ ਹਾਂ ਨਾ, ਸਾਡੇ ਘਰ ਦੀ ਰੌਣਕ ਹੈ।
ਹੂੰ ਹੂੰ
ਮੈਂ ਸੋਚ ਹੀ ਨਹੀਂ ਸਕਦੀ <laughs> ਕਿ ਸਾਡੀ ਜ਼ਿੰਦਗੀ, because we have so much to do.
ਹੂੰ
ਜਦੋਂ ਘਰੇ ਆਈਦਾ, ਤੁਹਾਨੂੰ ਪਤਾ ਹੈ ਕਿ ਇਹਦੀ ਵੈਕਸੀਨੇਸ਼ਨ ਹੋਣ ਵਾਲੀ ਹੈ, ਇਹਦੀ ਗਰੂਮਿੰਗ ਹੋਣ ਵਾਲੀ ਹੈ, ਹੁਣ ਇਹਦੀਆਂ ਫੀਡ।
ਹੂੰ ਹੂੰ। ਇਹ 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 ਤੇ ਫੈਮਲੀਅਰ ਡੋਗ ਨੇ, ਮੈਂ ਦੇਖਿਆ ਬੜੇ ਖਤਰਨਾਕ ਡੋਗ ਵੀ ਨੇ ਉੱਥੇ। ਤੁਸੀਂ ਉਹਨਾਂ ਨਾਲ ਵੀ ਅ, ਅ, ਖੇਲਦੇ ਹੋ ਜਾਂ?
ਹਾਂ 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 ਹਾਂ, ਉਹ ਤਾਂ ਲੈ ਕੇ ਹੀ ਮੈਂ ਆਈ ਸੀ ਉਹਨਾਂ ਨੂੰ।
ਹਾਂਜੀ, ਤੁਸੀਂ ਲੈ ਕੇ ਡੋਗ ਤੁਸੀਂ ਲੈ ਕੇ ਆਏ ਹੋ ਸਰ?
ਹਾਂ, ਆਹ ਟੀਐਮਸ ਕਿੱਕੀ ਜੀ ਤੇ ਮੈਂ ਉਦੋਂ ਲੈ ਕੇ ਆਏ ਸੀਗੇ।
ਹਾਂ
ਉਹ ਛੋਟੇ ਜਿਹੇ ਸੀਗੇ ਦੋਨੋਂ, ਅਤਰੋ ਚਤਰੋ ਜਦ ਅਸੀਂ ਲੈ ਕੇ ਆਏ ਸੀ।
ਹਾਂ ਹਾਂ।
ਇਸ ਬਾਈ ਚੋਇਸ ਅਸੀਂ ਲੈ ਕੇ ਆਏ ਸੀ।
ਹੂੰ ਹੂੰ।
ਸਾਰੇ ਕਹਿੰਦੇ ਸੀ ਉਹ ਦੇਖਣ ਨੂੰ ਕਿੱਦਾਂ ਕਰਾਂਗੇ, ਮੈਂ ਕਿਹਾ ਨਹੀਂ, ਦਿਲ ਸੈਟ।
ਕਿਹੜੇ ਕਿਹੜੇ ਅ, ਕਿਸਮ ਦੇ ਡੋਗ ਨੇ?
ਸਾਡੇ ਕੋਲ ਜੀ ਟਿਬੇਟੀਅਨ ਮੈਸਟਿਫ ਨੇ, ਆਇਰਿਸ਼ ਸੈਟਰਸ ਨੇ, ਸਾਡੇ ਕੋਲ ਇੰਗਲਿਸ਼ ਪੁਆਇੰਟ।
ਹੂੰ। ਇਹ ਕਿੱਥੋਂ ਕਿੱਥੋਂ ਸਾਰੇ ਫੋਰਨਰ ਨੇ?
ਹਾਂਜੀ, ਅਲੱਗ-ਅਲੱਗ ਜਗ੍ਹਾ ਤੋਂ, ਡਿਫਰੈਂਟ ਕੰਟਰੀਜ਼ ਤੋਂ ਹੈਗੇ ਨੇ, ਹਨਾ।
ਹੂੰ
ਕੋਈ ਆਪਣੇ ਇੱਥੇ ਇੰਡੀਆ 'ਚ ਜਿਹੜੇ ਅੱਛੇ ਬਰੀਡਰਸ ਹੈ ਤੇ ਉਹਨਾਂ ਤੋਂ ਲਿੱਤੇ ਹੋਏ ਨੇ, ਬਟ ਹਾਂ, ਜਿੱਥੋਂ ਦੇ ਜਿਹੜੀ ਕੰਟਰੀ ਨੂੰ ਬਿਲੋਂਗ ਕਰਦੇ, ਬੇਸਿਕਲੀ ਆਏ ਉੱਥੋਂ ਹੀ ਹੋਏ ਨੇ।
ਹੂੰ ਹੂੰ।